ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਰਹਿਮਤ ਆਯੁਰਵੈਦਿਕ ਸਟੋਰ, ਪਿੰਡ ਰਿਆਸਰ, ਵੈਦ ਜਸਪ੍ਰੀਤ ਸਿੰਘ। ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਅੱਜ ਆਪਾਂ ਕਿਹੜੇ ਵਿਸ਼ੇ ਤੇ ਕਿਹੜੇ ਟੌਪਿਕ ਤੇ ਗੱਲ ਕਰਦੇ ਹਾਂ ਵੀਰੇ?
ਆਪਾਂ ਗੱਲ ਕਰਦੇ ਹਾਂ ਵੀਰ ਜੀ ਅੱਜ ਜਿਵੇਂ ਨਾਰਮਲ ਚੱਲਦੀਆਂ ਨੇ ਸਮੱਸਿਆਵਾਂ, ਜਿਵੇਂ ਮੰਨ ਲਓ ਸਭ ਤੋਂ ਜਿਹੜੀ ਭਿਆਨਕ ਬਿਮਾਰੀ ਪੇਟ ਦੀ ਸਮੱਸਿਆ ਜੀ ਵੀਰੇ, ਜਾਂ ਜੇ ਮੰਨ ਲਓ ਲੀਵਰ ਦੇ OTPT ਵੱਧਦੇ ਜੀ ਹਨਾ, ਗੈਸ ਤੇਜ਼ਾਬ ਦੀ ਸਮੱਸਿਆ, ਕਬਜ਼ ਦੀ ਸਮੱਸਿਆ ਜੀ ਵੀਰੇ, ਖਾਸ ਕਰਕੇ ਜਿਹੜੇ ਬੰਦੇ ਮਤਲਬ ਡਰਿੰਕ ਜ਼ਿਆਦਾ ਕਰਦੇ ਨੇ ਜੀ, ਜਾਂ ਮੰਨ ਲਓ ਹਨਾ ਬਾਥਰੂਮ ਵਾਸਤੇ ਬੀਰ ਜਾਂ ਉਹਦਾ ਧਾਂਤ ਪੈਂਦੀ, ਲੀਵਰ ਦੀ ਗਰਮੈਸ਼ ਵੱਧ ਜਾਂਦੀ ਜੀ ਵੀਰੇ, ਉਹਨਾਂ ਵਾਸਤੇ ਜਿਹੜੀਆਂ ਹੈਗੀਆਂ ਇਹ ਸਿੱਧੀਆਂ ਨੇ ਜੀ ਹਨਾ, ਇਹ ਬਹੁਤ ਜ਼ਿਆਦਾ ਕੰਮ ਕਰਦੀਆਂ ਨੇ ਜੀ ਵੀਰੇ।
ਇਹ ਅੱਜ ਕੱਲ੍ਹ ਇਹ ਰੋਗ ਹਰ ਇੱਕ ਤੀਜੇ ਬੰਦੇ ਨੂੰ ਹੈਗਾ ਹਨਾ, ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਨਾਰਮਲ ਆ ਵੀ ਹਰ ਇੱਕ ਨੂੰ ਹੈਗੀ ਆ।
ਬਿਲਕੁਲ ਜੀ ਬਿਲਕੁਲ। ਇੱਕ ਤਾਂ ਨਾ ਕੀ ਹੈ ਵੀਰ ਜੀ, ਇੱਕ ਤਾਂ ਆਪਣਾ ਸਿਹਤ ਦਾ ਬੰਦੇ ਆਪਾਂ ਆਪ ਹੀ ਨਹੀਂ ਖਿਆਲ ਰੱਖਦੇ, ਨੰਬਰ 2 ਤੇ ਮੰਨ ਲਓ ਵੀ ਖਾਣ ਪੀਣ ਸ਼ੁੱਧ ਨਾ ਹੋਣ ਕਰਕੇ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਜੀ ਵੀਰੇ ਹਨਾ, ਆਪਾਂ ਨੂੰ ਪੇਟ ਦੀਆਂ ਸਮੱਸਿਆਵਾਂ, ਉਹਨਾਂ ਵਾਸਤੇ ਜਿਹੜਾ ਹੈਗਾ ਆਪਣਾ ਇਹ ਫਾਰਮੂਲਾ ਹੈਗਾ ਜੀ ਵੀਰੇ।
ਅੱਛਾ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ ਤੇ ਕਿੰਨੀਆਂ ਕਿੰਨੀਆਂ ਆਪਾਂ ਨੂੰ ਥੋੜਾ ਜਿਹਾ ਦੱਸ ਦਿਓ ਵਿਸਤਾਰ ਨਾਲ ਇਹ ਚੀਜ਼ਾਂ।
ਹਾਂ, ਉਹ ਆਪਾਂ ਜਿਵੇਂ ਮੰਨ ਲਓ ਇਹ ਜਿਹੜੀਆਂ ਜੜੀਆਂ ਬੂਟੀਆਂ, ਇਹਨਾਂ ਦੀ ਤਸੀਰ, ਗੁਣ ਤੇ ਇਹਨਾਂ ਜਿਹੜੀ ਵਰਤਣ ਦੀ ਵਿਧੀ ਆ, ਉਹ ਆਪਾਂ ਸਾਰੀ ਤੁਹਾਨੂੰ ਦੱਸਦਾ ਜੀ ਵੀਰੇ।
ਆ ਮਾੜਾ ਜਿਹਾ ਮਣੀ ਆ ਕੇ ਦਿਖਾਈ ਕਰਕੇ।
ਹਾਂਜੀ ਵੀਰੇ।
ਕੱਲੀ ਕੱਲੀ ਚੀਜ਼ ਵੀਰੇ ਦੱਸ
ਹਾਂਜੀ ਹਾਂ, ਇਹ ਨੰਬਰ 1 ਆ ਗਿਆ ਵੀਰ ਜੀ ਆਪਣਾ ਆਲੂ ਬੁਖਾਰਾ ਜੀ ਵੀਰੇ। ਇਹ ਆਲੂ ਬੁਖਾਰੇ ਦਾ ਨਾਮ ਹੈ ਜੀ ਵੀਰੇ।
ਅੱਛਾ ਜੀ।
ਇਹ ਮਤਲਬ ਲੀਵਰ ਦੇ ਰੋਗਾਂ ਵਾਸਤੇ, ਪੇਟ ਦੇ ਰੋਗਾਂ ਵਾਸਤੇ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਵਧੀਆ ਸਿੱਧੀ ਮੰਨੀ ਜਾਂਦੀ ਜੀ ਵੀਰੇ।
ਅੱਛਾ ਜੀ।
ਨੰਬਰ 2 ਤੇ ਆ ਗਿਆ ਆਪਣਾ ਛੋਟੀ ਇਲਾਇਚੀ ਜੀ ਵੀਰੇ। ਇਹ ਛੋਟੀ ਇਲਾਇਚੀ ਜਿਹੜੀ ਤਸੀਰ ਆ, ਇਹ ਮਤਲਬ ਬਹੁਤ ਠੰਡੀ ਹੁੰਦੀ ਜੀ ਵੀਰੇ, ਬਾਕੀ ਦਿਲ ਦਿਮਾਗ ਨੂੰ ਤਾਕਤ ਦਿੰਦੀ ਹੈ ਜੀ। ਮਤਲਬ ਇਹ ਜਿਹੜੇ ਬੰਦੇ ਨੂੰ ਜ਼ਿਆਦਾ ਕਰੋਹ ਚੜ੍ਹਦਾ ਜੀ ਹਨਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਜੀ ਵੀਰੇ। ਤੇ ਇਸ ਤੋਂ ਬਾਅਦ ਆ ਗਿਆ ਜੀ ਆਪਣਾ ਇਹ ਅਨਾਰਦਾਨਾ ਵੀਰ ਜੀ। ਇਹ ਅਨਾਰਦਾਨਾ ਮਤਲਬ ਲੀਵਰ ਦੇ ਰੋਗਾਂ ਵਾਸਤੇ, ਜਾਂ ਮੰਨ ਲਓ ਜਿਹੜੇ ਬੰਦੇ ਨੂੰ ਭੁੱਖ ਨਹੀਂ ਲੱਗਦੀ ਹੈ ਨਾ, ਲੀਵਰ ਦੇ ਰੋਗਾਂ ਵਾਸਤੇ ਬਹੁਤ ਵਧੀਆ ਦਵਾਈ ਹੈ ਜੀ। ਤੇ ਇਸ ਤੋਂ ਅੱਗੇ ਆ ਗਈ ਆਪਣੀ ਤਵਾਸੀਰ ਜੀ ਵੀਰੇ। ਇਹ ਦੋਵੇਂ ਤਵਾਸੀਰ ਹੈ ਜੀ ਆਪਣੀ। ਇਹਦੇ ਵਿੱਚ ਜਿਹੜੀ ਇਹ ਅਸਲ ਬੰਸਲੋਚਨ, ਇਹ ਕਾਲਾ ਜੀ ਵੀਰੇ, ਜਿਹੜਾ ਜ਼ਿਆਦਾ ਵਧੀਆ, ਮਤਲਬ ਇਹ ਤਸੀਰ ਵੀ ਠੰਡੀ ਹੁੰਦੀ ਲੀਵਰ ਦੇ ਰੋਗਾਂ ਵਾਸਤੇ, ਤੇ ਇਹਦੇ ਵਿੱਚ ਕੈਲਸ਼ੀਅਮ ਆ ਜਿਹੜਾ ਬਹੁਤ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਜੀ ਵੀਰੇ। ਇਹ ਜਿਹੜੀ ਹੈਗੀ ਆਪਣੀ ਤਵਾਸੀਰ ਕ੍ਰਿਸਟਲ, ਇਹ ਆਪਾਂ ਕਹਿੰਦੇ ਜਿਵੇਂ ਆਮ ਬਣਾਈ ਹੋਈ ਨਕਲੀ ਬਣਾਵਟੀ।
ਅੱਛਾ ਜੀ।
ਠੀਕ ਹੈ ਜੀ। ਇਹ ਨਹੀਂ ਆਪਾਂ ਵਰਤਣੀ ਮਤਲਬ ਜਿਹੜੀ ਚਿੱਟੀ ਹੈ ਜੀ ਵੀਰੇ, ਆਪਾਂ ਵਰਤਣੀ ਵਧੀਆ ਤਵਾਸੀਰ ਕਾਲੀ। ਠੀਕ ਹੈ ਜੀ। ਹਾਂਜੀ, ਓਰੀਜਨਲ ਆ ਜਿਹੜੀ। ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਵੀਰ ਜੀ ਆਪਣਾ ਪੁਦੀਨੇ ਦੇ ਪੱਤੇ ਜੀ। ਇਹ ਪੁਦੀਨੇ ਦੇ ਪੱਤੇ ਵੈਸੇ ਸੁੱਕੇ ਨੇ, ਡਰਾਈ ਨੇਗੇ ਜੀ ਹਨਾ, ਤੇ ਇਹ ਤੁਸੀਂ ਮਤਲਬ ਆਪਣਾ ਜਿਵੇਂ ਤਾਜ਼ੇ ਵੀ ਪਾ ਸਕਦੇ ਹੋ ਜੀ ਹਨਾ। ਇਸ ਤੋਂ ਅੱਗੇ ਆ ਗਈ ਵੀਰ ਜੀ ਆਪਣੀ ਕਾਸਨੀ। ਇਹ ਕਾਸਨੀ ਬੀਜ ਲੀਵਰ ਦੇ ਰੋਗਾਂ ਵਾਸਤੇ, ਲੀਵਰ ਦੇ OTPT ਵਧੇ ਹੋਣ ਉੱਥੇ ਬਹੁਤ ਜ਼ਿਆਦਾ ਗੁਣ ਕਰਦੀ ਜੀ ਇਹ। ਇਹ ਆ ਗਈ ਵੀਰ ਜੀ ਆਪਣੀ ਮਿਸਰੀ ਧਾਗੇ ਵਾਲੀ। ਠੀਕ ਹੈ ਜੀ। ਤੇ ਇਹ ਆ ਗਿਆ ਆਪਣਾ ਇਮਲੀ। ਇਹ ਜਿਹੜੀ ਤੁਹਾਨੂੰ ਵਰਤਣ ਦੀ ਵਿਧੀ ਆ, ਮਤਲਬ ਚਾਹੇ ਹੋਵੇ ਜੀ ਕੋਰਾ ਕੁੱਜਾ, ਚਾਹੇ ਮਤਲਬ ਆਪਾਂ ਕੱਚ ਦਾ ਜਿਹੜਾ ਹੈਗਾ ਵਰਤਮਾਨ ਲੈ ਸਕਦੇ ਜੀ ਹਨਾ। ਉਹਦੇ ਵਿੱਚ ਆਪਾਂ ਰਾਤ ਨੂੰ ਕੀ ਕਰਨਾ ਜੀ ਵੀਰੇ, 2 ਆਲੂ ਬੁਖਾਰੇ ਜੀ, ਉਹਦੇ ਵਿੱਚ ਹੀ 2 ਇਲਾਇਚੀਆਂ ਜੀ, ਚਮਚੇ ਦਾ ਚੌਥਾ ਹਿੱਸਾ ਅਨਾਰਦਾਨਾ, ਚਮਚੇ ਦਾ ਚੌਥਾ ਹਿੱਸਾ ਕਾਸਨੀ ਜੀ, ਤੇ 10 ਤੋਂ 15 ਪੱਤੇ ਆਪਣੇ ਪੁਦੀਨੇ ਦੇ ਜੀ ਵੀਰੇ।
ਅੱਛਾ,
ਠੀਕ ਹੈ ਜੀ। ਤੇ 2 ਚੁਟਕੀਆਂ ਪਾ ਲੈਣੀ ਜੀ ਆਪਾਂ ਤਵਾਸ਼ੀਰ ਵਧੀਆ ਵਾਲੀ। ਠੀਕ ਹੈ ਜੀ। ਮਿਸਰੀ ਧਾਗਾ ਪਾ ਲੈਣੀ ਆਪਾਂ ਲੋੜ ਅਨੁਸਾਰ, ਮੰਨ ਲਓ ਛੋਟੀ ਡਲੀ ਜੀ ਹਨਾ। ਚਮਚੇ ਦਾ ਚੌਥਾ ਹਿੱਸਾ ਪਾ ਲੈਣੀ ਜੀ ਇਮਲੀ।
ਠੀਕ ਹੈ ਵੀਰੇ। ਰਾਤ ਨੂੰ ਆਪਾਂ ਕੋਰਾ ਕੁੱਜਾ, ਚਾਹੇ ਹੋਵੇ ਜੀ ਕੱਚ ਦਾ ਵਰਤਮਾਨ, ਉਹਦੇ ਵਿੱਚ ਭਿਉਂ ਦੇਣਾ ਪਾਣੀ ਦੇ ਵਿੱਚ। ਸਵੇਰੇ ਖਾਲੀ ਪੇਟ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਾਰ ਕੇ ਮਸਲ ਕੇ ਜੀ ਆਪਾਂ ਇਹਨਾਂ ਜਿਹੜਾ ਪਾਣੀ ਆ, ਪਾਣੀ ਨੂੰ ਨਿਚੋੜ ਲੈਣਾ ਜੀ ਆਪਾਂ। ਪਾਣੀ ਸਵੇਰੇ ਖਾਲੀ ਪੇਟ ਪੀਣਾ ਜੀ ਵੀਰੇ ਆਪਾਂ।
ਠੀਕ ਹੈ।
ਹਾਂਜੀ ਹਾਂ, ਮਤਲਬ ਲੀਵਰ ਦੇ ਰੋਗਾਂ ਵਾਸਤੇ, ਜਾਂ ਜਿਵੇਂ ਮੰਨ ਲਓ ਵੀ ਲੀਵਰ ਦੇ OTPT ਵਧਿਆ, ਪਾਸੈਲਾ, ਬਾਥਰੂਮ ਲੱਗ ਕੇ ਆਉਂਦਾ, ਬਾਥਰੂਮ ਰਸਤੇ ਜਲਨ ਹੁੰਦੀ, ਕੋਈ ਧਾਤ ਪੈਂਦੀ ਹੈ ਜੀ ਹਨਾ, ਜਾਂ ਮੰਨ ਲਓ ਜਿਵੇਂ ਜਿਹੜੇ ਬੰਦੇ ਜ਼ਿਆਦਾ ਡਰਿੰਕ ਕਰਦੇ ਨੇ, ਭੁੱਖ ਨਹੀਂ ਲੱਗਦੀ, ਪੇਟ ਭਾਰਾ ਭਾਰਾ ਰਹਿੰਦਾ, ਬਦ ਹਜਮੀ ਰਹਿੰਦੀ, ਲੀਵਰ ਨੂੰ ਸੋਜ ਆ, ਮਤਲਬ ਕੁੱਲ ਮਿਲਾ ਕੇ ਪੇਟ ਦੇ ਰੋਗਾਂ ਵਾਸਤੇ ਬਹੁਤ ਹੀ ਜ਼ਿਆਦਾ ਜਿਹੜਾ ਪੱਕਾ ਫਾਰਮੂਲਾ ਤੇ ਪੂਰਾ ਪਾਵਰਫੁੱਲ ਰਿਜ਼ਲਟ ਵਾਲਾ ਫਾਰਮੂਲਾ ਜੀ ਇਹ।
ਹਾਂਜੀ ਹਾਂਜੀ। ਠੀਕ ਹੈ, ਵੀ ਛੇਤੀ ਅਸਰ ਦੱਸ ਦਿੰਦਾ ਮਤਲਬ ਹੈ।
ਹਾਂਜੀ ਹਾਂ, ਇਹ ਤਾਂ ਤਿੰਨ ਡੰਗ ਪੀਓ ਤੁਸੀਂ, ਮੰਨ ਲਓ ਵੀ 3 ਦਿਨ ਪੀਓ ਤੇ ਬਸ ਦੱਸੋ ਸਰੀਰ ਨੂੰ ਜੀ ਹਨਾ।
ਓਕੇ ਓਕੇ।
ਹਾਂਜੀ ਹਾਂ ਹਾਂ ਹਾਂ
ਬਾਕੀ ਤੁਸੀਂ ਹੋਰ ਵੀ ਜਿੱਦਾਂ ਤੁਹਾਡੇ ਹੈ ਨਾ ਆਪਣੇ ਆਯੁਰਵੈਦਿਕ ਸਟੋਰ ਦੇ ਵਿੱਚ ਹੋਰ ਜਿੱਦਾਂ ਕੋਈ ਹਨਾ ਤੁਸੀਂ ਹੋਰ ਬਣਾਉਂਦੇ ਹੋਗੇ ਜਾਂ ਕੁਝ ਵੀ ਹਨਾ, ਆਹ ਸੋਨ ਭਸਮ ਜਾਂ ਹੋਰ ਤਾਕਤ ਵਾਲੀਆਂ ਚੀਜ਼ਾਂ ਕਿਸੇ ਵੀ ਨਾਲ ਰਿਲੇਟਡ ਹਰ ਇੱਕ ਚੀਜ਼ ਇੱਥੇ ਅਵੇਲੇਬਲ ਆ।
ਜੀ ਜੀ। ਹਾਂਜੀ ਹਾਂ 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 ਹਾਂਜੀ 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 ਵੀਰੇ।
ਤੇ ਤੁਸੀਂ ਬਾਹਰ ਇੰਪੋਰਟ ਵੀ, ਤੁਸੀਂ ਦੱਸਿਆ ਸੀ ਵੀਡੀਓ ਤੋਂ ਪਹਿਲਾਂ ਵੀ ਇੰਪੋਰਟ ਵੀ ਕਰਦੇ ਆ ਨਾ, ਕਿਤੇ ਵੀ ਬੰਦਾ ਮੰਗਵਾ ਸਕਦਾ ਗਾ।
ਹਾਂ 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 ਹਾਂ, ਕਰਦੇ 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 ਵੀਰ ਜੀ। ਹਾਂਜੀ ਹਾਂ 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 ਹਾਂਜੀ ਹਾਂ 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 ਜੀ।
ਤੇ ਉਹਦਾ ਆਪਾਂ ਤੁਹਾਡਾ ਨੰਬਰ ਦੇ ਦਾਂਗੇ ਤੇ ਬਾਕੀ ਤੁਹਾਡਾ ਐਡਰੈਸ ਪ੍ਰੋਪਰ ਇਹਦੇ ਵਿੱਚ ਸ਼ੇਅਰ ਕਰ ਦਾਂਗੇ। ਤੇ ਤੁਸੀਂ ਉਹਦੇ ਧੰਨਵਾਦ ਵੀਰੇ ਤੁਹਾਡਾ, thank you.
ਹਾਂਜੀ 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 ਵੀਰੇ, ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।